ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।
ਉਮੀਦ ਕਰਦੇ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ
ਪੂਨਮ ਦਾ ਆਇਆ ਪਾਰਸਲ ਤੇ ਮੈਂ ਪੂਨਮ ਨੂੰ ਕਿਹਾ ਵਿਖਾ ਮੈਨੂੰ ਖੋਲ ਕੇ, ਤੇ ਇਹਨੂੰ ਮੈਂ ਹੀ ਖੋਲੂੰਗੀ ਹੁਣ।
ਵੇਖਦੇ ਆ ਕੀ ਆਇਆ ਪਾਰਸਲ ਚ, ਹੈਂ?
ਆਹੋ, ਗਲਤ ਖੋਲ।
ਵਿਹਲੇ ਬੈਠੇ ਹੁੰਦੇ ਆ, ਸੋਚਿਆ ਜਦੋਂ ਕੁਛ ਨਾ ਕੁਛ ਮੰਗਾਇਆ ਜਾਏ, ਜਦੋਂ ਵੇਖੀ ਜਾਈਏ, ਵੇਖੀ ਜਾਈਏ ਨਾ, ਚੀਜ਼ ਪਸੰਦ ਆ ਹੀ ਜਾਂਦੀ ਆ।
ਚੀਜ਼ਾਂ ਹੈ ਹੀ ਬੜੀਆਂ ਵਾ, ਕਿੰਨੀਆਂ ਕੁ ਮੰਗਾਵਾਂਗੇ? ਜਿਹੜੀ ਚੀਜ਼ ਵੇਖ ਲਓ, ਉਹਨੂੰ ਹੀ ਦਿਲ ਕਰਦਾ ਲੈ ਆਈਏ, ਜਿਹੜੀ ਚੀਜ਼ ਵੇਖ ਲਓ, ਉਹਨੂੰ ਹੀ ਕਰਦਾ ਲੈ ਆਈਏ।
ਤੇ ਚੀਜ਼ਾਂ ਹੁੰਦੀਆਂ ਹੀ ਬੜੀਆਂ ਸੋਹਣੀਆਂ, ਦਿਲ ਤੇ ਆਪੇ ਕਰਨਾ।
ਹਾਂ, ਸੱਚੀ ਗੱਲ ਆ, ਚੀਜ਼ਾਂ ਹੁੰਦੀਆਂ ਵੀ ਸੋਹਣੀਆਂ ਆ।
ਆਨਲਾਈਨ ਚੀਜ਼ਾਂ ਮਿਲਦੀਆਂ ਵਧੀਆ ਨਾ।
ਹਾਂ, ਅੱਛਾ।
ਤਦ ਕਰਕੇ ਫਿਰ ਦਿਲ ਕਰ ਪੈਂਦਾ ਮੰਗਾਉਣ ਲਈ।
ਆਨਲਾਈਨ ਮੰਗਾਏ ਤੇ ਇਹਨਾਂ ਦੇ ਵਿੱਚ ਆਪਣੇ ਭਾਵੇਂ ਸਿਆਲ ਵਾਲੇ ਭਾਵੇਂ ਗਰਮੀਆਂ ਵਾਲੇ ਕੱਪੜੇ ਪਾ ਕੇ ਅਲਮਾਰੀ 'ਚ ਵੀ ਰੱਖ ਲਓ, ਚਾਹੇ ਪੇਟੀ ਵਗੈਰਾ 'ਚ ਵੀ ਰੱਖਣੇ ਹੋਣ ਨਵੇਂ ਨਵੇਂ ਸੂਟ ਜਿੱਦਾਂ ਹਨਾ।
ਆਹ ਇਹਦੀ ਜਿੱਪ, ਮੈਂ ਕਹੀ ਨਹੀਂ ਜਿੱਪ ਕਿੱਥੇ ਚਲ ਗਈ ਇਹਦੀ? ਆਹ ਵੇਖ।
ਇੱਧਰ ਨੂੰ ਭੂਆ ਜੀ, ਇਹ ਇੱਧਰ।
ਠੀਕ ਹੈ, ਠੀਕ।
ਏਦਾਂ ਇਹ ਹੋਣੀ ਆ ਬੰਦ।
ਥੈਲੇ ਜਿਹੇ ਹੀ ਇੱਕ ਹਿਸਾਬ ਨਾਲ ਕਿ।
ਏਦਾਂ ਥੈਲਿਆਂ 'ਚ ਕੱਪੜੇ ਵਿੱਚ ਰੱਖ ਦੋ।
ਵਿੱਚ ਰੱਖ ਦਿਓ। ਨਹੀਂ, ਉਹ ਤਾਂ ਚੀਜ਼ ਮਾੜੀ ਤੇ ਨਹੀਂ ਗੀ, ਜਿੱਦਾਂ ਹਨਾ ਲਾਈਨਿੰਗ ਵਾਲੇ ਸੂਟ ਹੁੰਦੇ ਆ, ਮੋਟੇ ਸੂਟ ਹੁੰਦੇ
ਆ ਬੱਦਾ ਉਹਦਾ ਵੀ ਤਾਂ ਘੱਟਾ ਹੀ ਪੈਂਦਾ।
ਜਿੱਦਾਂ ਉਹ ਚੁੰਨੀਆਂ ਹੁੰਦੀਆਂ ਤੁਹਾਡੀਆਂ ਖਰਾਬ ਹੋ ਜਾਂਦੀਆਂ ਵਾ, ਕਿਹੜਾ ਕੱਪੜਾ ਹੁੰਦਾ ਉਹ ਚੁੰਨੀਆਂ ਦਾ?
ਕਿੰਨੇ ਕਿੰਨੇ ਆਏ ਆ?
ਪਿਓਰ ਦੀਆਂ ਚੁੰਨੀਆਂ ਜਿਹੜੀਆਂ ਹੁੰਦੀਆਂ, ਉਹ ਬੰਦਾ ਪਾ ਕੇ ਰੱਖ ਲੇ।
ਭਲਾ ਦੇਸੀ ਜੁਗਾੜ।
ਆਹੋ, ਵਾਧੂ ਆ ਜਾਣੇ ਆ ਨਾ।
ਆਹੋ, ਜੇ ਏਦਾਂ ਕੱਪੜੇ ਫੋਲਡ ਕਰਕੇ ਰੱਖਾਂ ਫਿਰ ਤਾਂ ਬੜਾ ਵਧੀਆ ਆ ਜਾਣੇ।
ਪੂਨਮ, ਕੀ ਪ੍ਰਾਈਸ ਹੈ ਇਹਨਾਂ ਦਾ?
ਇਹ 160 ਰੁਪਏ ਦੇ ਭੂਆ ਜੀ।
ਕਿੰਨੇ ਪੀਸ ਆ?
ਇਹ ਹੈਗੇ ਆ 6 ਪੀਸ।
6 ਪੀਸ।
ਹਾਂ, ਸਹੀ ਆ।
ਹਨਾ, ਏਦਾਂ ਨਵੇਂ ਸੂਟ ਜਿੱਦਾਂ ਤੁਹਾਡੇ ਪਿਓਰ ਦੇ ਹੋ ਗਏ, ਲਾਈਨਿੰਗ ਵਾਲੇ।
ਐਵੇਂ ਡੰਗ ਲੱਭਦੀ ਰਹਿੰਦੀ, ਘੱਟਾ ਪੈਂਦਾ ਰਹਿੰਦਾ, ਬੈੱਡਾਂ 'ਚ ਕਈ ਵਾਰ ਰੱਖ ਛੱਡੀ ਦੇ ਆ।
ਦੁਪੱਟੇ ਵੀ ਪਿਓਰ ਵਾਲੇ ਇਕੱਠੇ ਕਰਕੇ ਬੰਦਾ ਤਹਿ ਲਾ ਲਾ ਕੇ ਵਿੱਚ ਰੱਖ ਦੇ।
ਪੂਨਮ, ਆ ਵਧੀਆ ਵਾ ਕੰਮ।
ਹਨਾ, ਠੀਕ ਆ। ਲਿਫਾਫਿਆਂ ਨੂੰ ਵੀ ਓਦਾਂ ਜਗ੍ਹਾ ਮਿਲਣੀ ਹੁੰਦੀ ਆ, ਏਦਾਂ ਨਾਲੇ ਸੋਹਣੇ।
ਦੱਸ ਦਿਓ ਭੈਣ ਭਰਾਵਾਂ ਨੂੰ, ਹੋਰ ਵੀ ਕਿਸੇ ਨੇ ਲੈਣੇ ਹੋਣ ਤੇ ਮੰਗਾ ਸਕਦਾ ਐਮਾਜ਼ੋਨ ਤੋਂ, ਹਨਾ।
ਹਾਂਜੀ,
ਐਮਾਜ਼ੋਨ, ਮੀਸ਼ੋ।
ਮੀਸ਼ੋ ਜੇ ਸਸਤਾ।
ਮੈਂ ਕੱਲ ਮੰਗਵਾਉਂਦੀ ਫਤਿਹ ਦੀਆਂ ਪੈਨਸਲ ਇਰੇਜ਼ਰਾਂ। ਤੇ ਫੇਰ ਮੈਂ ਕਰ ਕੁਰ ਕੇ ਫੇਰ ਮੈਂ ਕੈਂਸਲ ਕਰਤਾ ਕੰਮ, ਫੇਰ ਮੈਂ ਪੂਨਮ ਦੇ ਕੋਲੋਂ ਕਰੂੰ।
ਪਹਿਲਾਂ ਹੀ ਕਿੰਨੇ ਚੀਜ਼ਾਂ ਆਪਾਂ ਆਰਡਰ ਕੀਤੀਆਂ ਵਾ ਤੇ ਉਹ ਵੀ
ਲੈ ਉਹ ਆ ਜਾਣ।
ਵਧੀਆ ਪੂਨਮ, ਬਹੁਤ।
ਅਜੇ ਮਾਈਕ ਕੀਤੇ, ਮਾਈਕ ਆਉਣੇ ਆ।
ਆਹੋ, ਤੇ ਫੇਰ ਮੈਂ ਕਿਹਾ ਪੂਨਮ ਕੋਲ ਮੰਗਾਉਂਗੀ।
ਐਮਾਜ਼ੋਨ ਤੋਂ ਤੇ ਇੰਨਾ ਸਮਾਨ ਆਉਂਦਾ।
ਅਸਲ ਵਿੱਚ ਮੈਂ ਆਪ ਕਦੀ ਆਰਡਰ ਨਹੀਂ ਨਾ ਕੀਤਾ, ਤੇ ਫਿਰ ਮੈਨੂੰ ਇਹ ਸੀ ਕਿਤੇ ਗਲਤ ਗੁਲਤ ਨਾ ਹੋ ਗਿਆ, ਉਹ ਛੱਡ ਪਰਾਂ ਮਣਾ, ਪੂਨਮ ਨੂੰ ਲਾਗੇ ਬਹਾ ਕੇ ਫੇਰ ਕਰੂੰਗੀ, ਨਾਲੇ ਪੂਨਮ ਨੂੰ ਪੁੱਛੂਗੀ ਵੀ ਕਿੱਦਾਂ ਕਰ ਲਈਦਾ।
ਮੈਂ ਐਮਾਜ਼ੋਨ ਤੋਂ ਸਮਾਨ ਆਉਂਦਾ ਵੀ ਬੜਾ।
ਐਮਾਜ਼ੋਨ ਦਾ ਇਹ ਆ ਨਾ ਕਿ USA ਦਾ ਵਾ ਨਾ ਐਪ, ਉਹ ਤੋਂ ਚੀਜ਼ਾਂ ਸਾਰੀਆਂ ਵਧੀਆ ਮਿਲਦੀਆਂ ਹੁੰਦੀਆਂ।
ਖੇਡਾਂ ਖੂਡਾਂ ਸਾਰੀਆਂ ਐਮਾਜ਼ੋਨ ਦੀਆਂ ਹੀ ਆ ਫਤਿਹ ਦੀਆਂ।
ਐਮਾਜ਼ੋਨ ਤੋਂ ਜਿਹੜੀ ਚੀਜ਼ ਮੰਗਾਵਾਂਗੇ ਉਹੀ ਨਿਕਲਣੀ ਆ। ਬਾਕੀ ਕਈ ਐਪ ਉਹਨਾਂ ਤੋਂ ਫਿਰ ਜੋ ਮੰਗਾਇਆ ਹੁੰਦਾ ਕਈ ਵਾਰ ਨਹੀਂ ਨਿਕਲਦਾ, ਪਰ ਐਮਾਜ਼ੋਨ ਤੋਂ ਜੋ ਮੰਗਾਈਏ ਉਹੀ ਨਿਕਲਦਾ।
ਇਹ ਅੱਜ ਆਇਆ ਨੀ ਪਾਰਸਲ?
ਇਹ ਅੱਜ ਹੁਣੇ ਫੜ ਕੇ ਲਿਆਏ ਰਾਹ 'ਚ।
ਅੱਛਾ।
ਆਉਂਦੇ ਮੌਕੇ ਫੜ ਕੇ ਲਿਆਏ ਰਾਹ
ਇਹ ਤੋਂ ਹੁਣ ਬਾਹਰ ਫਤਿਹ ਵਾਲਾ ਉਹ ਪਾਰਸਲ ਆਊਗਾ।
ਹਾਂ, ਉਹ ਵੀ ਕੱਲ ਪਰਸੋਂ ਤੱਕ ਨੂੰ ਆ ਜਾਣਾ ਵਾ। ਆਨਲਾਈਨ ਚੀਜ਼ਾਂ ਖਰੀਦਣ ਦਾ ਇਹ ਹੈ ਕਿ ਟਾਈਮ ਬਚ ਜਾਂਦਾ ਵਾ, ਹੈਨਾ? ਓਦਾਂ ਥਾਂ ਥਾਂ ਦੁਕਾਨ ਤੇ ਜਾ ਕੇ ਫਿਰ ਤੁਰ ਕੇ ਵੇਖਣਾ ਪੈਂਦਾ, ਏਦਾਂ ਆਨਲਾਈਨ ਹਰ
ਹਰ ਚੀਜ਼ ਚਲੋ ਵਧੀਆ ਮਿਲ ਜਾਂਦੀ।
ਛੇ ਪੀਸ ਆ।
ਵੱਡੀ ਗੱਲ, ਜਿੱਤਣਾ ਨਹੀਂ ਪੈਂਦਾ ਦੁਕਾਨਦਾਰ ਦੇ ਨਾਲ।
ਉਧਰ 100 ਪਿੱਛੇ ਜੀ ਨੇ ਇੰਨੇ ਕੱਟ, ਜੇ 100 ਦੀ ਕਹੀਏ ਉਹਨਾਂ ਨੇ ਕਹਿਣਾ 80 ਦੀ ਦੇ, 80।
ਦੁਕਾਨਦਾਰ।
ਤੇ ਉਹ ਦੁਕਾਨਾਂ ਵਾਲੇ ਕਿਹੜੇ ਘੱਟ ਵਾ, ਉਹਨਾਂ ਨੂੰ ਪਤਾ ਬੀਬੀਆਂ ਨੇ ਮੁੜ ਘੁੜ ਕੇ ਉੱਥੇ ਕੋਣਾ, ਪਹਿਲਾਂ ਹੀ ਉਹਨਾਂ ਰੇਟ
ਦੁਕਾਨ ਵਾਲੇ ਵੀ ਜੇ ਮੰਨ ਲਓ
ਨਹੀਂ ਪੈਸੇ ਦਾ ਹੁੰਦਾ, ਪੂਨਮ ਬਹੁਤ ਹੈ। ਮੈਂ ਪੂਨਮ ਦਾ ਉਦੋਂ
ਇਹਦਾ ਇਹ ਹੀ ਹੈ ਵੀ ਜਿੰਨੇ ਕਿਸੇ ਨੇ ਕਹੇ ਇਹਨੇ ਉਹਨੇ ਫੜਾ ਕੇ ਦੁਕਾਨ ਤੇ ਆ ਜਾਣਾ।
ਪੂਨਮ ਨੇ, ਪੂਨਮ ਮੈਨੂੰ ਕਹਿੰਦੀ ਇੰਨੇ ਨਹੀਂ ਦੇਣੇ ਇੰਨੇ।
ਹਾਂ।
ਮੈਂ ਪੂਨਮ ਘੱਟ ਕਰ ਲੈਣਗੇ। ਕਹਿੰਦੀ ਵੇਖੀ ਨਾ ਕਰ ਲੈ। ਮੈਂ ਪੂਨਮ ਕਰ ਲੈਣਗੇ।
ਇਹ ਪਹਿਲਾਂ ਨਹੀਂ ਘੱਟ ਕਰਦੀ ਹੁੰਦੀ, ਜਿੰਨੇ ਕਹਿਣਾ ਓਨੇ ਦੇਣਾ। ਮੈਂ ਪੈਸੇ ਬੜੇ ਔਖੇ ਕਮਾਈਦੇ ਈ ਓ।
ਬੜੇ ਔਖੇ ਕਮਾਏ ਜਾਂਦੇ।
ਮੈਨੂੰ ਨਹੀਂ ਘੱਟ ਕਰਦੇ ਹੁੰਦੇ ਪੈਸੇ। ਮੈਂ ਕਦੇ ਨਹੀਂ ਕਹਿਣਾ ਵੀ ਨਹੀਂ ਇੰਨੇ ਨਹੀਂ, ਇੰਨੇ, ਉਹਨਾਂ ਨੇ ਕਹਿਣਾ ਨਹੀਂ ਇੰਨੇ ਨਹੀਂ। ਮੈਂ ਕਿਹਾ ਚੱਲ ਠੀਕ ਆ ਭਰਾ, ਇੰਨੇ ਹੀ ਸਹੀ।
ਮੈਂ ਕਿਹਾ ਰਾਜਵਿੰਦਰ ਦੀਦੀ ਨੂੰ ਕਿਹਾ, ਮੈਂ ਹਰਚੋਵਾਲ ਜਾਂਦੇ ਨੇ ਸਮਾਨ ਜ਼ਿਆਦਾ ਲੈਣ, ਇਕੱਠੇ ਚੱਲ ਜਾਇਆ ਕਰਾਂਗੇ। ਬੰਦਾ ਜਿੱਦ ਜੁੱਦ ਕੇ ਪੈਸੇ ਘੱਟ ਕਰਾ ਲੈਂਦਾ ਵਾ।
ਨਹੀਂ ਤਾਂ ਥੋੜੇ ਬਹੁਤੇ ਕਰਾਉਣੇ ਵੀ ਪੈਂਦੇ, ਇਹ ਕਾਹਦੀ ਗੱਲ ਆ।
ਦੁਕਾਨਦਾਰ ਫਿਰ ਕਈ ਵਾਰੀ ਛਿੱਲ ਹੀ ਲਾਹ ਲੈਂਦੇ ਆ, ਜਿਹੜਾ ਬੰਦਾ ਨਹੀਂ ਘੱਟ ਕਰਦਾ, ਉਹ ਤੇ ਛਿੱਲ ਹੀ ਲਾਹ ਲੈਂਦੇ ਫੜ ਕੇ।
ਨਹੀਂ, ਦੁਕਾਨਦਾਰ ਨੇ ਪਹਿਲਾਂ ਹੀ ਵੱਧ ਦੱਸੇ ਹੁੰਦੇ ਆ, ਪਤਾ ਵੀ
150 ਤੋਂ ਵੱਧ ਦੱਸਦੇ ਹੀ ਆ, ਪਤਾ।
ਕਸਟਮਰ ਨੇ, ਉਹਨਾਂ ਨੂੰ ਵੀ ਪਤਾ ਹੁੰਦਾ ਵੀ ਕਸਟਮਰ ਨੇ ਘਟਾਉਣੇ ਹੀ ਆ ਥੋੜੇ ਬਹੁਤੇ, ਇਸ ਕਰਕੇ ਉਹਨਾਂ ਥੋੜੇ ਵੱਧ ਹੀ ਦੱਸੇ ਹੁੰਦੇ ਆ।
ਤੇ ਉਦਣ ਸੱਚੀ ਉਦਣ ਮੈਂ ਮੰਨ ਗਈ ਪੂਨਮ ਨੂੰ। ਪੂਨਮ ਨੇ ਉਦਣ ਮੈਨੂੰ 180 80 ਰੁਪਏ ਦਾ ਡੱਬਾ ਲੈ ਕੇ ਦਿੱਤਾ ਫਿਰ।
3700 ਬਣਾਇਆ ਸੀ ਤੇ ਆਪਾਂ 3300 ਦੇ ਕੇ ਆਏ ਸੀ ਕਿ ਕਿੰਨਾ 3400?
ਆਪਾਂ ਦਿੱਤਾ ਸੀ 3300।
ਜਾਚ ਸਿੱਖਣਾ ਤੂੰ ਵੀ।
3700 ਮੰਗਿਆ
300 ਰੁਪਇਆ ਘਟਾਇਆ ਸੀ ਸਿੱਧਾ।
ਮੈਂ ਕਿਹਾ ਜਾਚ ਸਿੱਖਣਾ ਤੂੰ ਵੀ ਚੀਜ਼ਾਂ ਖਰੀਦਣ ਦੀ, ਰੇਟ ਵੱਧ ਘੱਟ
400 ਘਟਾਇਆ, 400।
400 ਰੁਪਇਆ ਘਟਾਇਆ।
ਪਰ ਪਤਾ ਨਹੀਂ ਆ ਪੂਨਮ ਨੇ ਕਿਹੜੇ ਹਿਸਾਬ ਨਾਲ ਕੋ ਕਢਵਾ ਲਏ। ਮੈਂ ਵੀ ਗਿਆ ਸੀ ਬਾਅਦ ਚ ਉਹੀ ਦੁਕਾਨ ਤੇ, ਮੈਨੂੰ ਨਹੀਂ ਘਟਾਏ ਉਹਨਾਂ ਨੇ।
ਨਹੀਂ, ਮੈਂ ਬਾਅਦ ਚ ਡੱਬਾ ਲਿਆਂਦਾ, ਉਦੋਂ ਮੈਂ ਘੱਟ ਕਰਾ ਕੇ ਆਈ।
ਨਹੀਂ, ਉਸ ਤੋਂ ਬਾਅਦ ਮੈਂ ਫੇਰ ਬਾਅਦ ਚ ਤਿੰਨ ਡੱਬੇ ਲਿਆਇਆ ਨਾ, ਇੱਕ ਭੂਆ ਨੇ ਮੰਗਵਾਇਆ, ਭੂਆ ਜੀ ਨੇ ਮੰਗਵਾਇਆ, ਦੋ ਮੈਂ ਆਪਣੇ ਲਈ ਲੈ ਕੇ ਆਇਆ।
ਉਹ ਫਿਰ ਤੁਹਾਡੀ ਪਛਾਣ ਨਹੀਂ ਨਾ, ਪੂਨਮ ਤੋਂ ਡਰ ਜਾਂਦਾ।
ਉਹਨਾਂ ਨੇ ਨਹੀਂ ਘੱਟ ਕੀਤੇ, 10 ਰੁਪਏ ਨਹੀਂ ਘੱਟ ਕੀਤੇ ਉਹਨਾਂ, ਹਿਸਾਬ ਲਾ ਲਓ।
ਚਲੋ ਕੋਈ
ਅਸਲ ਚ ਪੂਨਮ ਦੀ ਪਛਾਣ ਹੋ ਗਈ ਉਹਨੂੰ।
ਉਹਨਾਂ ਨੂੰ ਪਤਾ ਇਹ ਬੀਬੀ ਥੋੜੀ ਜਿਹੀ ਜਿੱਦਣ ਵਾਲੀ ਆ।
ਪੱਤੀ ਆ ਬੀਬੀ ਇਹ।
ਨਹੀਂ, ਹੁਣ ਦੁਕਾਨਦਾਰ ਜਿੰਨੇ ਪੈਸੇ ਮੰਗੇ, ਓਨੇ ਦੇ ਦਈਏ ਨਾ, ਉਹਨਾਂ ਦਾ ਮੂੰਹ ਆ ਜਾਂਦਾ ਕਿ ਵੀ ਇਹ ਪੱਕਾ ਹੁਣ ਗਾਹਕ ਹੀ ਆਉਣ ਡਿਆ, ਇਹਦੇ ਕੋਲ ਜਿੰਨਾ ਮੰਗਾਂਗੇ ਉਹਨੇ ਦੇ ਹੀ ਦੇਣੇ। ਕਿਉਂਕਿ ਹੁਣ ਆਪਾਂ ਜਿੱਦਾਂ ਉਹਨਾਂ ਦੀ ਦੁਕਾਨ ਤੋਂ ਸਮਾਨ ਦੇ ਲਿਆਂਦੇ ਨੇ ਮੈਨੂੰ ਮਠਿਆਈ ਜਿੱਦਾਂ, ਉਹਨਾਂ ਨੂੰ ਪਤਾ ਲੱਗ ਗਿਆ ਕਿ ਵੀ ਇਹਨਾਂ ਸਾਡੀ ਦੁਕਾਨ ਤੇ ਆਉਣਾ, ਫਿਰ ਵੱਧ ਹੀ ਦੱਸਣੇ ਹੁੰਦੇ ਆ।
ਨਹੀਂ, ਇਹ ਹੈ ਕਿ ਉੱਥੋਂ ਮਠਿਆਈਆਂ ਉੱਦਾਂ ਵਧੀਆ ਮਿਲਦੀਆਂ।
ਨਹੀਂ, ਸਵਾਦ ਹੀ।
ਦੁਕਾਨ ਵਧੀਆ।
ਆਹ ਪਿੰਡ ਵਾਲੀ ਤੋਂ?
ਪਿੰਡ ਵਾਲੀ ਆਹੀ ਦੁਕਾਨ ਆ।
ਆਪਾਂ ਫਿਰ ਹਮੇਸ਼ਾ ਇਹਦੇ ਕੋਲੋਂ ਲੈਂਦੇ ਆ ਨਾ ਚੀਜ਼।
ਸਾਡੇ ਸ਼ਹਿਰ।
ਦੀਦੀ ਕਦੇ ਗਈ ਨਹੀਂ ਉਹਨਾਂ ਦੁਕਾਨ ਤੇ।
ਇਹਦੇ ਕੋਲ ਘੱਟ ਕਰਾਏ ਆ?
ਆਹੋ, ਉਦਣ ਦੇ ਡੱਬੇ ਲੈ ਕੇ ਆਂਦੇ, ਕਾਕਾ ਹੋਇਆ ਸੀ ਮੈਨੂੰ।
ਫੇਰ ਤੇ ਮੈਂ ਤੈਨੂੰ ਮੰਨ ਗਈ ਆ, ਜੇ ਤੂੰ ਇਹਨਾਂ ਕੋਲ ਘੱਟ ਕਰਾ ਲਏ ਆ ਤੇ। ਓਹੋ, ਮੈਨੂੰ ਤਾਂ ਪਤਾ ਹੀ ਨਹੀਂ, ਮੈਂ ਤਾਂ ਵੱਧ ਗੱਲ ਕਰਨ ਡਈ ਆ।
ਨਹੀਂ, ਤੇਰੇ ਤਾਂ ਮੈਂ ਉਦੋਂ ਦੱਸਿਆ ਨਹੀਂ।
ਕਢਾਇਆ ਹੀ ਇਹਨੂੰ ਕਰੀ ਆਈ ਤੇ 1 ਰੁਪਈਆ ਵੀ ਨਹੀਂ ਕਦੀ ਘੱਟ ਕਰਾਇਆ।
ਮੈਂ ਤਾਂ ਉਦੋਂ ਹੀ ਤੇ ਰੌਲਾ ਪਾਇਆ ਸੀ, ਅੜੀਏ ਇੰਨੇ ਮੰਗਦੇ ਸੀ, ਇੰਨੇ ਦੇ ਕੇ ਆਈ।
ਨਹੀਂ, ਨਹੀਂ, ਫਿਰ ਪੂਨਮ ਠੀਕ ਆ।
ਮੈਂ ਪੂਨਮ ਨੂੰ ਕਿਹਾ, ਪੂਨਮ, ਗੱਲ ਬਣਨੀ ਨਹੀਂ, ਕਹਿੰਦੀ ਵੇਖੀ ਮੈਂ, ਚੱਲ।
ਆਪਾਂ ਵਿੱਚ ਫਤਿਹ ਦੀਆਂ ਚੀਜ਼ੀਆਂ ਵੀ ਲਈਆਂ ਨੇ ਨਾ, ਫਤਿਹ ਨੇ ਸੌ 20 ਰੁਪਏ ਵਾਲੀ ਕੋਲਡ ਡਰਿੰਕ ਲਈ ਨਾ।
ਪਰ ਇੱਕ ਗੱਲ ਹੀ, ਫਤਿਹ ਦਾ ਵੀ ਨੁਕਸਾਨ ਕਰਾਇਆ। ਗੈਸ ਦੀਆਂ ਨੇ ਵੀ ਫਤਿਹ ਦਾ। ਫਤਿਹ ਵਿਚਾਰੇ ਨੂੰ ਭੱਜਣਾ ਪਈਆਂ ਸੀ ਉਦੋਂ। ਪਰ ਫਤਿਹ ਦੀ ਬੱਸ ਹੀ ਹੋ ਗਈ ਵਿਚਾਰੇ ਦੀ ਉਦੋਂ ਵਿਚਾਰੇ ਦੀ। ਹਾਰ ਕੇ ਵਿੱਚੇ ਹੀ ਕਾਰਨਾਮਾ ਹੋ ਗਿਆ।
ਕਾਰਨਾਮਾ ਵੱਡਾ ਹੋਇਆ।
ਫਤਿਹ ਨੇ ਸਵੇਰੇ ਸਕੂਲੇ ਜਾਣਾ ਨਾ, ਬੱਸਾਂ ਲੰਘੀ ਜਾਣੀਆਂ ਸਕੂਲਾਂ ਵਾਲੀਆਂ। ਦਾਦੀ ਆ ਵੀ ਨਹੀਂ, ਦਾਦੀ ਆ ਵੀ ਨਹੀਂ ਨਾ ਬੱਸ। ਤਰਲੇ ਲਊਗਾ ਵੀ ਆ ਵੀ ਬੱਸ ਲੰਘ ਜੇ, ਆ ਵੀ ਬੱਸ ਲੰਘ
ਨਹੀਂ, ਕੱਲ ਜਦੋਂ ਸਕੂਲੋਂ ਆਇਆ ਨਾ ਸਵੇਰੇ, ਆਂਦਾ, ਮੰਮਾ ਛੁੱਟੀ ਹੈ ਤੁਹਾਨੂੰ ਕਹਿਣਾ। ਸਵੇਰੇ ਛੁੱਟੀ ਹੈ ਨਾ।
ਵਿਚਾਰਾ।
ਰਾਤ ਨੂੰ ਪੱਕੀ ਕਰਕੇ ਸੌਂਦਾ ਰੋਜ਼।
ਮੰਮਾ ਸਵੇਰੇ ਸਕੂਲ ਨਹੀਂ ਜਾਣਾ।
ਸਵੇਰੇ ਮੇਰਾ ਮੁੰਡਾ ਵੀ ਡਿਆ ਸੀ, ਹਰਵੀਰ ਸੁੱਤਾ ਪਿਆ ਸੀ, ਰੋਈ ਜਾਂਦਾ, ਉਹਨੂੰ ਉਠਾਲਣ ਡਈ, ਮੈਂ ਚੱਲ ਸਕੂਲੇ ਜਾਣਾ। ਤੂੰ ਨਹੀਂ, ਸਵੇਰੇ ਛੁੱਟੀ ਹੈ, ਮੈਂ ਨਹੀਂ ਜਾਣਾ, ਰੋਈ ਜਾ, ਸੁੱਤਾ ਪਿਆ ਸੀ।
ਨਹੀਂ, ਆਹ ਦਿਨਾਂ ਦੇ ਵਿੱਚ ਤੇ ਵੱਡੇ ਵੀ ਨਿਆਣੇ ਕਰਨ।
ਨਹੀਂ। ਰਾਤ ਨੂੰ ਹੀ ਕਰਦਾ, ਜਿੱਦਣ ਹੁਣ ਇਹਨੇ ਹੁਣ ਸਕੂਲੇ ਜਾਣਾ ਵਾ ਨਾ, ਇਹਨੇ ਹੁਣ ਕੀ ਕਰਨਾ, ਰਾਤ ਨੂੰ ਸੁੱਤੇ ਪਏ ਨੇ ਵੀ ਰੋਈ ਜਾਣਾ, ਰਾਤੀ ਰੋਂਦੇ ਸੀ ਨਾ। ਇਹਨੂੰ ਇਹ ਹੋ ਜਾਂਦਾ ਵਹਿਮ ਵੀ ਹੁਣ ਦਿਨ ਚੜ੍ਹ ਗਿਆ, ਜਦੋਂ ਕਿਤੇ ਅੱਖ ਖੋਲ੍ਹੀ ਉਹਨੇ ਰੋਣਾ ਨਾ, ਮੈਂ ਨਹੀਂ ਮੰਮਾ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ। ਮੈਂ ਪੁੱਤ ਹਜੇ ਹਨੇਰਾ ਹੀ ਆ, ਹਨੇਰਾ ਹੀ ਆ, ਸੌਂ ਜਾਓ, ਸੌਂ ਜਾਓ, ਹਜੇ ਨਹੀਂ ਜਾਣਾ। ਫੇਰ ਹੁੰਦਾ ਵਾ, ਨਹੀਂ ਤਾਂ ਉੱਠ ਕੇ ਰੋਣ ਬਹਿ ਜਾਂਦਾ ਵਾ।
ਨਿਆਣੇ ਨਿੱਕੇ, ਪੜ੍ਹਾਈਆਂ ਦੇ ਬੋਝ ਵੱਡੇ ਆ।
ਹਰਵੀਰ ਬੜਾ ਔਖਾ ਗਿਆ ਅੱਜ ਦਾ ਨਾ।
ਹਾਂ, ਅੱਜ ਰੋਣ ਡਿਆ।
ਕਿਸੇ ਕਿਸੇ ਦਿਨ ਫਿਰ ਬੱਚਾ ਜਿੱਦ ਤੇ ਕਰ ਹੀ ਲੈਂਦਾ, ਮੰਨਣੀ।
ਤੇ ਕਿਤੇ ਕਿਤੇ ਤੇ ਬੰਦਾ ਛੁੱਟੀ ਕਰਾ ਵੀ ਦਿੰਦਾ ਨਾ, ਨਿਆਣੇ ਆ ਜੀ। ਪੇਪਰ ਹੀ ਅਗਲੇ ਦਾ ਅੱਜ, ਮੈਂ ਅੱਜ ਤੇਰਾ ਪੇਪਰ ਹੀ, ਜਾ।
ਹੁਣ ਕੀ ਮੰਗਾਉਣਾ ਫਿਰ ਐਮਾਜ਼ੋਨ ਤੋਂ?
ਹੁਣ ਐਮਾਜ਼ੋਨ ਤੋਂ ਜਦੋਂ ਫੇਰ ਪਾਰਸਲ ਆਊਗਾ, ਉਹ ਰਾਜਵਿੰਦਰ ਦੀਦੀ ਦਾ ਪਾਰਸਲ ਆਉਣਾ, ਉਹ ਵੀ ਦਿਖਾਵਾਂਗੇ ਤੁਹਾਨੂੰ।
ਆਹੋ।
ਕਿ ਨਹੀਂ?
ਦੋ ਪਾਰਸਲ ਆ ਮੇਰੇ।
ਦੋ ਪਾਰਸਲ ਆ ਨਾ।
ਫਤਿਹ ਦਾ ਸਮਾਨ ਮੰਗਾਉਣਾ ਨਿੱਕਾ ਨਿੱਕਾ ਜਿਹਾ, ਮੀਸ਼ੋ ਤੋਂ ਵੇਖ ਕੇ ਮੰਗਾਉਣੀ ਆ।
ਮੀਸ਼ੋ ਤੋਂ ਇਹ ਕਿ, ਹਾਂ, ਐਮਾਜ਼ੋਨ ਤੇ ਇਹ ਕਿ ਕੁਆਲਿਟੀ ਬੜੀ ਵਧੀਆ ਮਿਲਦੀ ਆ ਐਮਾਜ਼ੋਨ ਤੇ, ਹਨਾ? ਤੇ ਮੀਸ਼ੋ ਤੇ ਸਸਤਾ ਮਿਲਦਾ, ਐਮਾਜ਼ੋਨ ਤੇ ਥੋੜਾ ਮਹਿੰਗਾ ਮਿਲਦਾ ਵਾ।
ਉਹ ਵੀ ਚੀਜ਼ ਵਧੀਆ ਹੁੰਦੀ ਵਾ।
ਹਾਂ, ਚੀਜ਼ ਵਧੀਆ ਹੁੰਦੀ ਆ।
ਚਲੋ।
ਚਲੋ ਜੀ, ਆਹੀ ਅੱਜ ਦਾ ਗੱਲਬਾਤ ਬਸ ਏਦਾਂ ਹੀ।
ਗੱਲਬਾਤ।
ਖਾ ਪੀ ਲਿਆ ਵਾ, ਰੱਜ ਪੁੱਜ ਲਿਆ ਵਾ।
ਚਲੋ ਹੁਣ ਫਿਰ ਵੀਡੀਓ ਬਣਾਈਏ।
ਵੀਡੀਓ ਦੀ ਤਿਆਰੀ ਹੋਣ ਕੇ।
ਰੋਟੀ ਪਾਣੀ ਖਾ ਕੇ ਵਿਹਲੇ।
ਹੁਣ ਵੀ ਓਦਾਂ ਇਹ ਆ ਕਿ ਵੀਡੀਓ ਦਾ ਕੰਮ ਜਦੋਂ ਬੰਦਾ ਕਰਨਾ ਹੋਵੇ ਨਾ, ਰੋਟੀ ਖਾਣ ਤੋਂ ਪਹਿਲਾਂ ਹੀ ਕਰ ਲਵੇ।
ਇਹ ਸੁਸਤੀ ਪੈ ਜਾਂਦੀ।
ਰੋਟੀ ਖਾ ਕੇ ਸੁਸਤੀ ਜਿਹੀ ਪੈ ਜਾਂਦੀ ਆ।
ਫਿਰ ਢਿੱਲੇ ਜਿਹੇ ਹੋ ਜੀਦਾ। 12 ਵੱਜ ਗਏ, 1 ਵਜੇ ਕਾਕੇ ਭਾਜੀ ਨੇ ਟਾਈਮ ਦਿੱਤਾ ਵਾ। ਉਹਦੀ ਵੀਡੀਓ ਬਣਾਉਣ ਜਾਣਾ ਹੀ ਜਾ, ਆਪਣੀ ਬਣੀ।
ਹਰਵੀਰ ਨੇ ਵੀ ਅੱਜ 2 ਵਜੇ ਆ ਜਾਣਾ।
ਹਾਂ, ਚਲੋ ਬਣਾਈਏ ਫਿਰ।
ਚਲੋ, ਇੱਥੇ ਹੀ ਕਰਦੇ ਹਾਂ ਜੀ ਵਲੌਗ ਦੀ ਐਂਡਿੰਗ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਅਕਾਲ।